ਜਿਸ ਨੇ ਆਪਣੇ ਬੱਚਿਆਂ ਨੂੰ ਤੰਗ ਹੁੰਦੇ ਵੇਖਿਆ, ਪਰ ਅੰਗਰੇਜ਼ ਸਰਕਾਰ ਵੱਲੋਂ ਪੇਸ਼ ਕੀਤਾ ਹੋਇਆ 25,000 ਰੁਪਏ ਦਾ ਮੁਆਵਜ਼ਾ ਇਸ ਲਈ ਠੁਕਰਾ ਦਿੱਤਾ ਕਿ ਭਾਰਤੀ ਨਾਰੀ ਆਪਣੇ ਪਤੀ ਦੀ ਕੀਮਤ ਲੈ ਕੇ ਦੇਸ਼ ਨੂੰ ਦਾਗ ਨਹੀਂ ਸੀ ਲਾਉਣਾ ਚਾਹੁੰਦੀ। ਸ਼੍ਰੀਮਤੀ ਅਤਰ ਕੌਰ ਇੱਕਦਮ ਜਲਿਆਂਵਾਲੇ ਬਾਗ ਨੂੰ ਉੱਠ ਤੁਰੀ। ਬਾਜ਼ਾਰ ਵਿੱਚੋਂ ਲੋਕ ਇਉਂ ਦੌੜੇ ਜਾ ਰਹੇ ਸਨ ਜਿਵੇਂ ਖੂਨ ਦੀਆਂ ਹੋਲੀਆਂ ਖੇਡ ਕੇ ਆ ਰਹੇ ਹੋਣ। ਬਾਗ ਵਿੱਚ ਨਰਕ ਦਾ ਦ੍ਰਿਸ਼ ਸੀ। ਅਤਰ ਕੌਰ ਨੇ ਡਿੱਠਾ, ਸੈਂਕੜੇ ਫੱਟੜ ਤੜਫ ਰਹੇ ਸਨ। ਕੋਈ ਬੇਹੋਸ਼ ਪਿਆ ਸੀ ਤੇ ਕੋਈ ਪਾਣੀ ਮੰਗ ਰਿਹਾ ਸੀ, ਕੋਈ ਹਾਏ ਮਰ ਗਿਆ, ਹਾਏ ਮਰ ਗਿਆ ਦੀ ਪੁਕਾਰ ਰਿਹਾ ਸੀ। ਅਤਰ ਕੌਰ ਨੇ ਨਿਉ ਕੇ ਪਤੀ ਦੇ ਚਰਨ ਛੂਹੇ, ਪਰ ਉਹ ਠੰਡੇ ਹੋ ਚੁੱਕੇ ਸਨ। ਅਤਰ ਕੌਰ ਪਤੀ ਦੀ ਲਾਸ਼ ਲੈ ਕੇ ਘਰ ਆ ਗਈ। ਸ਼ਹਿਰ 'ਚ ਗੱਲਾਂ ਹੋਣ ਲੱਗ ਪਈਆਂ ਕਿ ਅਤਰ ਕੌਰ ਕਿੰਨੀ ਬਹਾਦਰ ਔਰਤ ਹੈ, ਜਿਹਨੇ ਮੌਤ ਦੀ ਪਰਵਾਹ ਨਾ ਕਰਦਿਆਂ ਹੋਇਆਂ ਲਾਸ਼ਾਂ ਦੇ ਢੇਰਾਂ ਵਿੱਚੋਂ ਪਤੀ ਦੀ ਲਾਸ਼ ਲੱਭ ਲਿਆਂਦੀ ਹੈ। Punjab 24x7 TV ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਸੁਣੋ ਕਹਾਣੀ ਲਈ ਜਿਹੜੀ ਕਹਾਣੀ ਅਸੀਂ ਚੁਣੀ ਹੈ, ਉਹ ਕਾਮਰੇਡ ਅਰਜਨ ਸਿੰਘ ਗੜਗੱਜ ਤੇ ਲਿਖੀ ਹੋਈ ਕਹਾਣੀ ਆ, ਸ਼ਹੀਦ ਪਤੀ ਦੀ ਲਾਸ਼, ਜਲਿਆਂਵਾਲੇ ਬਾਗ ਨਾਲ ਸੰਬੰਧਿਤ ਕਹਾਣੀ। ਤੇ ਅਸੀਂ ਇਸ ਤੋਂ ਪਹਿਲਾਂ ਅਕਤੂਬਰ 21, ਯਾਨੀ ਕਿ 21 ਅਕਤੂਬਰ 2025 ਨੂੰ ਇੱਕ ਅਰਜਨ ਸਿੰਘ ਗੜਗੱਜ ਹੋਰਾਂ ਦੀ ਲਿਖੀ ਹੋਈ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਸੀ, ਗੁੰਮਨਾਮ ਹੀਰੋ। ਤੇ ਉਹਦੇ ਵਿੱਚ ਅਸੀਂ ਕਾਮਰੇਡ ਅਰਜਨ ਸਿੰਘ ਗੜਗੱਜ ਬਾਰੇ ਵੀ ਕੁਝ ਜਾਣਕਾਰੀ ਦਿੱਤੀ ਸੀ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਉਹ ਬਹੁਤ ਮਹਾਨ ਸੁਤੰਤਰਤਾ ਸੰਗਰਾਮੀ ਹੋਏ ਨੇ ਤੇ ਜਿਨ੍ਹਾਂ ਨੇ ਸਾਰਾ ਆਪਣਾ ਜੀਵਨ ਦੇਸ਼ ਵਾਸਤੇ ਬੇਮਿਸਾਲ ਕੁਰਬਾਨੀਆਂ ਨਾਲ ਭਰਿਆ। ਉਹਨਾਂ ਦਾ ਇੱਕ ਦਾਸਤਾਨ ਹੈ ਉਹਨਾਂ ਦੀ। ਉਹਨਾਂ ਨੇ ਆਪਣੇ ਜੀਵਨ ਸੰਘਰਸ਼ ਦੇ ਵਿੱਚ ਜਿਹੜੇ ਉਹਨਾਂ ਦੇ ਸਾਥੀ ਸੀ, ਉਹਨਾਂ ਬਾਰੇ ਕਾਫੀ ਕੁਝ ਲਿਖਿਆ। ਜਦੋਂ ਉਹ 1919 ਤੋਂ ਲੈ ਕੇ 47 ਤੱਕ ਦਾ ਸੰਘਰਸ਼ ਜਿਹੜਾ ਸੀਗਾ, ਉਹਦੇ ਵਿੱਚ ਉਹਨਾਂ ਦੇ ਨਾਲ ਰਹੇ ਤੇ ਉਹਨਾਂ ਨੇ ਇਸ ਸੰਬੰਧ ਵਿੱਚ ਇੱਕ ਕਿਤਾਬ ਵੀ ਲਿਖੀ ਸੀਗੀ। ਕੁਝ ਪੁਸਤਕਾਂ ਦੀ ਰਚਨਾ ਕੀਤੀ ਜਿਹਦੇ ਵਿੱਚ ਉਹਨਾਂ ਨੇ ਸ਼ਹੀਦਾਂ ਦੀਆਂ ਗੱਲਬਾਤ ਕੀਤੀ ਸੀ। ਤੇ ਇਸੇ ਤਰ੍ਹਾਂ ਦੀ ਇੱਕ ਕਹਾਣੀ ਜਿਹੜੀ ਹੈ, ਕਹਾਣੀ ਘੱਟ ਤੇ ਇੱਕ ਅਸਲ ਮਿੱਥਿਆ ਹੈ ਜਲਿਆਂਵਾਲੇ ਬਾਗ ਦੀ ਸ਼ਹੀਦ ਪਤੀ ਦੀ ਲਾਸ਼, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਅਰਜਨ ਸਿੰਘ ਗੜਗੱਜ, ਭਾਰਤ ਦਾ ਇਤਿਹਾਸ ਇਸਤਰੀ ਜਾਤੀ ਦੀਆਂ ਬਹਾਦਰੀ ਤੇ ਕਾਰਨਾਮਿਆਂ ਦੇ ਨਾਲ ਭਰਪੂਰ ਹੈ। ਉਹ ਕਹਿੰਦੇ ਨੇ, ਮੈਂ ਕਹਾਣੀ ਜਿਹੜੀ ਲਿਖ ਰਿਹਾ, ਇਹਦਾ ਸਬੰਧ ਆਜ਼ਾਦੀ ਦੀ ਮਿਸਾਲ ਜਗਾਉਣ ਵਾਲੇ ਜਲਿਆਂਵਾਲੇ ਬਾਗ ਅੰਮ੍ਰਿਤਸਰ ਦੇ ਪ੍ਰਸਿੱਧ ਗੋਲੀਬਾਰੀ ਦੀ ਘਟਨਾ ਨਾਲ ਸੰਬੰਧਿਤ ਹੈ। ਉਸ ਦੀ ਕਹਾਣੀ ਜਿਸ ਨੇ ਖੁਦ ਪਤੀਦੇਵ ਨੂੰ ਬਲੀਦਾਨ ਵਾਸਤੇ ਭੇਜਿਆ ਸੀ। ਉਸ ਔਰਤ ਦੀ ਕਹਾਣੀ ਜਿਹੜੇ ਆਪਣੇ ਬੱਚੇ ਨੂੰ ਪੇਟ ਵਿੱਚ ਛੁਪਾਈ ਖੂਨ ਦੀਆਂ ਨਦੀਆਂ ਪਾਰ ਕਰਦੀ ਹੋਈ ਆਪਣੇ ਪਤੀ ਦੀ ਲਾਸ਼ ਢੂੰਡ ਕੇ ਆਪਣੇ ਘਰ ਲਿਆਈ ਸੀ, ਤੇ ਉਸ ਦੀ ਕਹਾਣੀ ਹੈ ਜਿਸ ਨੇ ਆਪਣੇ ਬੱਚਿਆਂ ਨੂੰ ਤੰਗ ਹੁੰਦੇ ਵੇਖਿਆ, ਪਰ ਅੰਗਰੇਜ਼ ਸਰਕਾਰ ਵੱਲੋਂ ਪੇਸ਼ ਕੀਤਾ ਹੋਇਆ 25,000 ਰੁਪਏ ਦਾ ਮੁਆਵਜ਼ਾ ਇਸ ਲਈ ਠੁਕਰਾ ਦਿੱਤਾ ਕਿ ਭਾਰਤੀ ਨਾਰੀ ਆਪਣੇ ਪਤੀ ਦੀ ਕੀਮਤ ਲੈ ਕੇ ਦੇਸ਼ ਨੂੰ ਦਾਗ ਨਹੀਂ ਸੀ ਲਾਉਣਾ ਚਾਹੁੰਦੀ। ਗੜਗੱਜ ਸਾਹਿਬ ਕਹਿੰਦੇ ਨੇ, ਪਤਾ ਜੇ ਇਹ ਨਾਰੀ ਕੌਣ ਸੀ? ਇਹ ਸੀ ਜਲਿਆਂਵਾਲੇ ਬਾਗ ਦੇ ਸ਼ਹੀਦ ਸ਼੍ਰੀ ਭਾਗਮਲ ਭਾਟੀਆ ਦੀ ਪਤਨੀ ਸ਼੍ਰੀਮਤੀ ਅਤਰ ਕੌਰ। ਵਿਸਾਖੀ ਵਾਲੇ ਦਿਨ 13 ਅਪ੍ਰੈਲ 1919 ਨੂੰ ਅੰਮ੍ਰਿਤਸਰ ਸ਼ਹਿਰ ਦੇ ਸਾਰੇ ਬਾਜ਼ਾਰ ਬੰਦ ਸਨ। ਲੋਕ ਇੱਧਰ ਉੱਧਰ ਫਿਰ ਰਹੇ ਸਨ, ਸ਼ਾਇਦ ਆਪਣੇ ਆਪ ਨੂੰ ਆਜ਼ਾਦ ਸਮਝ ਰਹੇ ਸਨ। ਪਰ ਇਹ ਗੱਲ ਕਿਸੇ ਦੀ ਸਮਝ ਵਿੱਚ ਨਹੀਂ ਸੀ ਆ ਰਹੀ ਕਿ ਹੁਣ ਕੀ ਕੀਤਾ ਜਾਵੇ, ਕਿਹੜਾ ਪ੍ਰੋਗਰਾਮ ਅਪਣਾਇਆ ਜਾਵੇ। ਢੋਲ ਵਾਲਾ ਮੁਨਾਦੀ ਕਰ ਰਿਹਾ ਸੀ, ਅੱਜ ਸ਼ਾਮ ਦੇ 4 ਵਜੇ ਜਲਿਆਂਵਾਲੇ ਬਾਗ ਵਿੱਚ ਇੱਕ ਭਾਰੀ ਪਬਲਿਕ ਜਲਸਾ ਹੋਵੇਗਾ, ਜਿਸ ਵਿੱਚ ਅਗਲਾ ਪ੍ਰੋਗਰਾਮ ਦੱਸਿਆ ਜਾਏਗਾ। ਸ਼੍ਰੀ ਭਾਗਮਲ ਭਾਟੀਆ ਕੁਝ ਕੁ ਸੌਂ ਕੇ ਉੱਠੇ ਸਨ। ਉਹਨਾਂ ਆਪਣੀ ਪਤਨੀ ਤੋਂ 700 ਰੁਪਏ ਲਏ ਤਾਂ ਕਿ ਉਹ ਵਪਾਰੀ ਦਾ ਉਧਾਰ ਲਾਹ ਸਕਣ। ਨਾਲ ਹੀ ਕਿਹਾ, ਮੈਂ ਜਲਿਆਂਵਾਲੇ ਬਾਗ ਦੇ ਜਲਸੇ ਚੋਂ ਹੋ ਕੇ ਹੀ ਮੁੜਾਂਗਾ। ਘਰ ਘਰ ਅੱਜ ਇਹੋ ਹੀ ਚਰਚਾ ਜਾਰੀ ਸੀ ਕਿ ਅੱਜ ਗੋਲੀ ਜ਼ਰੂਰ ਚੱਲੇਗੀ। ਦਿਨ ਦੇ 4 ਕੁ ਵਜੇ ਹੋਣਗੇ ਕਿ ਸੱਚਮੁੱਚ ਬਾਗ ਵਿੱਚੋਂ ਠਾਹ ਠਾਹ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਗਲੀ ਵਿੱਚ ਸਭ ਲੋਕ ਇਕੱਠੇ ਹੋ ਗਏ। ਸ਼੍ਰੀ ਭਾਗਮਲ ਦੀ ਗਲੀ ਜਲਿਆਂਵਾਲੇ ਬਾਗ ਦੇ ਨਾਲ ਹੀ ਲੱਗਦੀ ਸੀ। ਉਹਨਾਂ ਦੀ ਗਲੀ ਵਾਲੇ ਵੀ ਸ਼੍ਰੀ ਬੂਟਾ ਰਾਮ ਤੇ ਸੁੰਦਰ ਦਾਸ ਨੇ ਸ਼੍ਰੀ ਭਾਗਮਲ ਦੀ ਪਤਨੀ ਨੂੰ ਜਲਿਆਂਵਾਲੇ ਬਾਗ ਵਿੱਚ ਗੋਲੀ ਚੱਲਣ ਦੀ ਖਬਰ ਆਣ ਦੱਸੀ। ਉਹਨਾਂ ਦੇ ਆਪਣੇ ਕੱਪੜੇ ਵੀ ਲਹੂ ਨਾਲ ਲਿਬੜੇ ਹੋਏ ਸਨ। ਸ਼੍ਰੀਮਤੀ ਅਤਰ ਕੌਰ ਇੱਕਦਮ ਜਲਿਆਂਵਾਲੇ ਬਾਗ ਨੂੰ ਉੱਠ ਤੁਰੀ। ਬਾਜ਼ਾਰ ਵਿੱਚੋਂ ਲੋਕ ਇਉਂ ਦੌੜੇ ਜਾ ਰਹੇ ਸਨ ਜਿਵੇਂ ਖੂਨ ਦੀਆਂ ਹੋਲੀਆਂ ਖੇਡ ਕੇ ਆ ਰਹੇ ਹੋਣ। ਕਿਉਂ ਮਰਨ ਜਾ ਰਹੀ ਹੈ? ਵੇਖਦੀ ਨਹੀਂ ਲੋਕ ਕਿਵੇਂ ਲਹੂ ਚ ਲੱਥ-ਪੱਥ ਹੋਏ ਭੱਜੇ ਆ ਰਹੇ ਨੇ? ਕਹਿ ਕੇ ਸਾਹਮਣੇ ਆ ਰਹੇ ਕਈ ਪੁਰਸ਼ਾਂ ਨੇ ਅਤਰ ਕੌਰ ਨੂੰ ਜਲਿਆਂਵਾਲੇ ਬਾਗ ਵੱਲ ਜਾਣੋਂ ਰੋਕਣ ਲਈ ਯਤਨ ਕੀਤੇ। ਕੋਈ ਵੀ ਕਾਮਯਾਬ ਨਾ ਹੋਇਆ। ਪਰ ਜਿਸ ਦੀ ਦੁਨੀਆ ਹੀ ਉਜੜਨ ਵਾਲੀ ਸੀ, ਉਸ ਨੂੰ ਡਰ ਕਿੱਥੇ ਸਮਝ ਆ ਸਕਦਾ ਸੀ? ਅਤਰ ਕੌਰ ਦੌੜਦੀ ਗਈ ਤੇ ਜਲਿਆਂਵਾਲੇ ਬਾਗ ਵਿੱਚ ਜਾ ਦਾਖਲ ਹੋਈ। ਬਾਗ ਵਿੱਚ ਨਰਕ ਦਾ ਦ੍ਰਿਸ਼ ਸੀ। ਅਤਰ ਕੌਰ ਨੇ ਡਿੱਠਾ, ਸੈਂਕੜੇ ਫੱਟੜ ਤੜਫ ਰਹੇ ਸਨ। ਕੋਈ ਬੇਹੋਸ਼ ਪਿਆ ਸੀ ਤੇ ਕੋਈ ਪਾਣੀ ਮੰਗ ਰਿਹਾ ਸੀ, ਕੋਈ ਹਾਏ ਮਰ ਗਿਆ, ਹਾਏ ਮਰ ਗਿਆ ਦੀ ਪੁਕਾਰ ਰਿਹਾ ਸੀ।
ਪੁਕਾਰ ਕਰ ਰਿਹਾ ਸੀ। ਬਹੁਤ ਸਾਰੇ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਹੱਥ ਪੈਰ ਮਾਰ ਰਹੇ ਸਨ ਅਤੇ ਦਮ ਤੋੜ ਰਹੇ ਸਨ। ਅਤਰ ਕੌਰ ਭਰੀਆਂ ਹੋਈਆਂ ਅੱਖਾਂ ਨਾਲ ਸਭ ਕੁਝ ਵੇਂਹਦੀ ਰਹੀ ਤੇ ਅੱਗੇ ਤੁਰਦੀ ਗਈ। ਪਤੀ ਦੇਵ ਦੀ ਭਾਲ ਵਿੱਚ ਲਹੂ ਭਰੀਆਂ ਲਾਸ਼ਾਂ ਵਿੱਚੋਂ ਗੁਜ਼ਰਦੀ ਗਈ। ਲੋਕ ਘਰਾਂ ਨੂੰ ਵਾਪਸ ਜਾ ਰਹੇ ਸਨ ਕਿਉਂਕਿ ਮਾਰਸ਼ਲ ਲਾਅ ਲੱਗ ਚੁੱਕਾ ਸੀ ਅਤੇ ਰਾਤ ਦੇ 8 ਵਜੇ ਤੋਂ ਬਾਅਦ ਘਰ ਤੋਂ ਬਾਹਰ ਦਿਸਣ ਵਾਲੇ ਨੂੰ ਹਾਕਮਾਂ ਨੇ ਗੋਲੀ ਨਾਲ ਉਡਾ ਦੇਣ ਦਾ ਐਲਾਨ ਕਰ ਦਿੱਤਾ ਸੀ। ਅਤਰ ਕੌਰ ਤੇ ਵੀ ਇੱਕ ਹੋਰ ਦੇਵੀ ਰਤਨ ਦੇਈ ਤੇ ਇੱਕ ਮਿਸ਼ਰ ਪਾਣੀ ਪਿਲਾਉਣ ਵਾਲਾ ਹੀ ਜਲਿਆਂ ਵਾਲੇ ਬਾਗ 'ਚ ਰਹਿ ਗਏ ਸਨ। ਅਤਰ ਕੌਰ ਪਤੀ ਦੀ ਤਲਾਸ਼ ਕਰਦੀ ਖੂਹ ਕੋਲ ਚਲੀ ਗਈ, ਜਿਹੜਾ ਉਹਨੀਂ ਦਿਨੀਂ ਵਰਾਨ ਤੇ ਧਰਤੀ ਦੇ ਬਰੋਬਰ ਹੀ ਸੀ। ਉਸ ਵੇਲੇ ਉਸ ਖੂਹ ਦੇ ਚਾਰੋਂ ਪਾਸੇ ਕੁਝ ਨਹੀਂ ਹੁੰਦਾ ਸੀ। ਇਹ ਉਹ ਖੂਹ ਹੈ ਜਿਹੜਾ ਅੱਜ ਜਲਿਆਂ ਵਾਲੇ ਬਾਗ ਦਾ ਟੂਟੀਆਂ, ਗੁਸਲਖਾਨਿਆਂ ਆਦਿ ਨਾਲ ਉਸਰਿਆ ਹੋਇਆ ਹੈ। ਖੂਹ ਵਿੱਚ ਇੰਨੀਆਂ ਲਾਸ਼ਾਂ ਡਿੱਗ ਪਈਆਂ ਸਨ ਕਿ ਖੂਹ ਦਾ ਪਾਣੀ ਉੱਪਰ ਤੱਕ ਆ ਗਿਆ ਸੀ। ਕੋਈ ਲਾਸ਼ ਹੇਠਾਂ ਚਲੀ ਜਾਂਦੀ ਤੇ ਕੋਈ ਲਾਸ਼ ਉੱਪਰ ਤੱਕ ਆ ਜਾਂਦੀ। ਅਤਰ ਕੌਰ ਉਵੇਂ ਹੀ ਪਤੀ ਦੇਵ ਨੂੰ ਲੱਭ ਨਾ ਸਕੀ, ਉੱਥੇ ਵੀ ਉਹਨੂੰ ਨਹੀਂ ਲੱਭਿਆ। ਇੱਕ ਪਾਸੇ ਉਹਨੇ ਵੇਖਿਆ ਕਿ 6 ਪੁਰਸ਼ ਅਤੇ 4 ਬੱਚੇ ਇਕੱਠੇ ਮਰੇ ਪਏ ਸਨ। ਤਿੰਨਾਂ ਪੁਰਸ਼ਾਂ ਦੇ ਕੋਟ ਇੱਕੋ ਜਿਹੇ ਸਨ, ਸ਼ਾਇਦ ਉਹ ਇੱਕੋ ਪਰਿਵਾਰ ਦੇ ਜੀਅ ਹੋਣ। ਇੱਕ ਦਾ ਪੈਰ ਇੱਕ ਬੱਚੇ ਦੇ ਮੂੰਹ ਦੇ ਉੱਤੇ ਪਿਆ ਹੋਇਆ ਸੀ। ਅਤਰ ਕੌਰ ਨੇ ਉਹਦਾ ਪੈਰ ਬੱਚੇ ਦੇ ਮੂੰਹ ਤੋਂ ਹਟਾਇਆ। ਬੱਚੇ ਦਾ ਮੂੰਹ ਖੁੱਲ੍ਹਾ ਸੀ ਅਤੇ ਮਾੜਾ ਮਾੜਾ ਸਾਹ ਆ ਰਿਹਾ ਸੀ। ਬੱਚਾ ਬੁੱਲ੍ਹਾਂ ਉੱਤੇ ਜ਼ਬਾਨ ਫੇਰ ਰਿਹਾ ਸੀ। ਇਹ ਵੇਖ ਕੇ ਅਤਰ ਕੌਰ ਦੇ ਅੱਥਰੂ ਹੋਰ ਜ਼ੋਰ ਨਾਲ ਵਗਣੇ ਸ਼ੁਰੂ ਹੋ ਗਏ ਤੇ ਉਸੇ ਪਲ ਬੱਚੇ ਨੇ ਜਾਨ ਦੇ ਦਿੱਤੀ। ਅਤਰ ਕੌਰ ਦੇ ਪੇਟ ਵਿੱਚ ਉਸ ਵੇਲੇ 6 ਮਹੀਨੇ ਦਾ ਬੱਚਾ ਸੀ। ਉਹ ਬਦਨਸੀਬ ਬੱਚਾ ਜਿਸ ਨੂੰ ਆਪਣੇ ਪਿਤਾ ਦੇ ਦਰਸ਼ਨ ਵੀ ਨਸੀਬ ਨਾ ਹੋਏ ਅਤੇ ਜਿਹੜਾ ਪਿੱਛੋਂ ਕੌਮੀ ਲਹਿਰ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਰਿਹਾ, ਉਸ ਦਾ ਨਾਮ ਸੀ ਸੋਹਣ ਲਾਲ ਭਾਟੀਆ। ਅਤਰ ਕੌਰ ਇੱਕ ਅਜਿਹੀ ਥਾਂ ਪੁੱਜੀ ਜਿੱਥੇ ਉਹਨੂੰ ਲਾਸ਼ਾਂ ਦੇ ਢੇਰ ਦੇ ਉੱਤੋਂ ਦੀ ਲੰਘਣਾ ਪਿਆ। ਪਹਿਲਾਂ ਉਹ ਹਿੰਮਤ ਕਰਕੇ ਅੱਗੇ ਵਧੀ, ਫੇਰ ਬੇਸੁੱਧ ਹੋ ਕੇ ਡਿੱਗ ਪਈ। ਥੋੜ੍ਹੇ ਚਿਰ ਉਪਰੰਤ ਹੋਸ਼ ਆਈ ਤਾਂ ਡਿੱਠਾ ਕਿ ਉਹਦੀ ਧੌਣ ਤੇ ਬਾਹਾਂ ਕਿਸੇ ਦੇ ਲਹੂ ਨਾਲ ਗੜੋਚ ਹੋ ਗਈਆਂ ਸਨ। ਅਤਰ ਕੌਰ ਜੀ ਦਾ ਕਹਿਣਾ ਹੈ ਕਿ ਜਿੱਥੇ ਜਿੱਥੇ ਖੂਨ ਲੱਗਾ ਗਰਮੀਆਂ ਦੇ ਮੌਸਮ ਵਿੱਚ, ਉੱਥੇ ਅਜੇ ਵੀ ਜ਼ਖਮ ਹੋ ਜਾਂਦੇ ਨੇ। ਹਨੇਰਾ ਕਾਫੀ ਹੋ ਚੁੱਕਾ ਸੀ ਅਤੇ ਤੜਫਦੀਆਂ ਲਾਸ਼ਾਂ ਠੰਡੀਆਂ ਪੈ ਚੁੱਕੀਆਂ ਸਨ। ਲੋਕਾਂ ਦਾ ਆਉਣਾ ਜਾਣਾ ਵੀ ਬੰਦ ਹੋ ਚੁੱਕਾ ਸੀ ਕਿਉਂਕਿ ਕੋਈ ਵੀ ਮਰਨਾ ਨਹੀਂ ਸੀ ਚਾਹੁੰਦਾ। ਅਤਰ ਕੌਰ ਸੋਚ ਰਹੀ ਸੀ ਕਿ ਉਹ ਪਤੀ ਨੂੰ ਕਿੱਥੇ ਢੂੰਡੇ। ਇਸ ਸੋਚ ਵਿੱਚ ਕੁਝ ਹੀ ਕਦਮ ਅੱਗੇ ਗਈ ਸੀ ਕਿ ਸ਼੍ਰੀ ਭਾਗਮਲ ਭਾਟੀਆ ਜੀ ਇੱਕ ਕੰਧ, ਜਿਹੜੀ ਕੰਬੋਆਂ ਵਾਲੀ ਗਲੀ ਨਾਲ ਲੱਗਦੀ ਹੈ, ਦੇ ਸਹਾਰੇ ਛਾਤੀ ਤਾਣੀ ਪਏ ਸਨ। ਦੋਵੇਂ ਲੱਤਾਂ ਛਾਨਣੀ ਛਾਨਣੀ ਹੋ ਚੁੱਕੀਆਂ ਸਨ।
ਇੱਕ ਕੰਨ ਵੀ ਉੱਡ ਗਿਆ ਸੀ। ਅੱਖਾਂ ਖੁੱਲੀਆਂ ਸਨ, ਜਿਵੇਂ ਕਿਸੇ ਦਾ ਰਾਹ ਵੇਖ ਰਹੀਆਂ ਹੋਣ। ਅਤਰ ਕੌਰ ਨੇ ਨਿਉ ਕੇ ਪਤੀ ਦੇ ਚਰਨ ਛੂਹੇ, ਪਰ ਉਹ ਠੰਡੇ ਹੋ ਚੁੱਕੇ ਸਨ। ਅਤਰ ਕੌਰ ਪਤੀ ਦੀ ਲਾਸ਼ ਲੈ ਕੇ ਘਰ ਆ ਗਈ। ਸ਼ਹਿਰ 'ਚ ਗੱਲਾਂ ਹੋਣ ਲੱਗ ਪਈਆਂ ਕਿ ਅਤਰ ਕੌਰ ਕਿੰਨੀ ਬਹਾਦਰ ਔਰਤ ਹੈ, ਜਿਹਨੇ ਮੌਤ ਦੀ ਪਰਵਾਹ ਨਾ ਕਰਦਿਆਂ ਹੋਇਆਂ ਲਾਸ਼ਾਂ ਦੇ ਢੇਰਾਂ ਵਿੱਚੋਂ ਪਤੀ ਦੀ ਲਾਸ਼ ਲੱਭ ਲਿਆਂਦੀ ਹੈ। 5-6 ਮਹੀਨੇ ਮਗਰੋਂ ਕੋਈ ਸਰਕਾਰੀ ਅਫਸਰ ਅਤਰ ਕੌਰ ਨੂੰ ਮਿਲੇ। ਉਹਨਾਂ ਦੇ ਬੱਚਿਆਂ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਭੈਣ, ਇਹ ਤੇਰੇ ਬੱਚੇ ਨੇ? ਜੀ ਹਾਂ, ਅਤਰ ਕੌਰ ਨੇ ਉੱਤਰ ਦਿੱਤਾ। ਤੁਹਾਨੂੰ ਇਹਨਾਂ ਤੇ ਤਰਸ ਨਹੀਂ ਆਉਂਦਾ? ਅਫਸਰਾਂ ਨੇ ਮੁੜ ਕੇ ਕਿਹਾ। ਕੀ ਮਤਲਬ? ਅਤਰ ਕੌਰ ਨੇ ਦਰਿਆਫਤ ਨਾਲ ਕਿਹਾ। ਇਹਨਾਂ ਦੇ ਲੀੜੇ ਕੱਪੜੇ ਤੋਂ ਹੀ ਜਾਪਦਾ ਹੈ ਕਿ ਤੰਗ ਰਹਿੰਦੇ ਹੋਣਗੇ, ਇੱਕ ਅਫਸਰ ਨੇ ਜਵਾਬ ਦਿੱਤਾ। ਫਿਰ ਕੀ ਕਰਾਂ? ਅਤਰ ਕੌਰ ਨੇ ਜਾਣਨਾ ਚਾਹਿਆ। ਸਰਕਾਰੀ ਹਾਕਮ ਨੇ ਕਿਹਾ, ਅੰਗਰੇਜ਼ੀ ਸਰਕਾਰ ਨੇ ਇਹਨਾਂ ਬੱਚਿਆਂ ਲਈ 25,000 ਦਾ ਮੁਆਵਜ਼ਾ ਘੱਲਿਆ ਹੈ, ਉਹ ਲੈ ਕੇ ਗੁਜ਼ਾਰਾ ਕਰੋ। ਤੁਸੀਂ ਚਾਹੁੰਦੇ ਹੋ ਕਿ ਮੈਂ ਆਪਣੇ ਸ਼ਹੀਦ ਪਤੀ ਦੀ ਕੀਮਤ ਵੱਟ ਕੇ ਆਪਣੇ ਬੱਚਿਆਂ ਦੇ ਮੂੰਹ ਤੇ ਕਾਲਖ ਲਵਾ ਲਵਾਂ ਅਤੇ ਆਪਣੇ ਦੇਸ਼ ਦੇ ਇਤਿਹਾਸ ਨੂੰ ਝੂਠਾ ਬਣਾ ਦਿਆਂ? ਮੈਨੂੰ ਤਾਂ ਉਸ ਵੇਲੇ ਸ਼ਾਂਤੀ ਹੋਵੇਗੀ ਜਦੋਂ ਜਲਿਆਂਵਾਲੇ ਬਾਗ ਵਿੱਚ ਗੋਲੀ ਚਲਾਉਣ ਵਾਲੇ ਹਾਕਮ ਜਨਰਲ ਡਾਇਰ ਦੀ ਪਤਨੀ ਡਾਇਰ ਦੀ ਲਾਸ਼ ਨੂੰ ਆਪਣੀ ਗੋਦੀ ਵਿੱਚ ਲੈ ਕੇ ਕਹੇਗੀ, ਮੇਰੇ ਬੱਚਿਓ, ਤੁਹਾਡਾ ਪਿਤਾ ਇਸ ਸੰਸਾਰ ਵਿੱਚ ਨਹੀਂ ਰਿਹਾ। ਅਤਰ ਕੌਰ ਨੇ ਅਣਖੀਲਾ ਜਵਾਬ ਦੇ ਕੇ ਭਾਰਤੀ ਨਾਰੀ ਦਾ ਮਾਣ ਰੱਖ ਲਿਆ ਸੀ। ਫਰਵਰੀ 1956 ਨੂੰ ਅੰਮ੍ਰਿਤਸਰ ਕਾਂਗਰਸ ਸੈਸ਼ਨ ਦੇ ਸਮੇਂ ਮੌਲਾਨਾ ਅਬਦੁਲ ਕਲਾਮ ਆਜ਼ਾਦ ਅਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਦੇ ਸਹਾਇਤਾ ਪੇਸ਼ ਕਰਨ ਤੇ ਵੀ ਅਤਰ ਕੌਰ ਨੇ ਕਿਹਾ, ਮੈਂ ਸਿਰਫ ਦੇਸ਼ ਨੂੰ ਅੱਗੇ ਵਧਣਾ ਵੇਖਣਾ ਚਾਹੁੰਦੀ ਹਾਂ, ਇਹੋ ਮੇਰੀ ਤੇ ਮੇਰੇ ਬੱਚਿਆਂ ਦੀ ਵੱਡੀ ਸਹਾਇਤਾ ਹੈ। ਇਹੋ ਜਿਹੇ ਹੁੰਦੇ ਸੀਗੇ ਜੀ ਦੇਸ਼ ਭਗਤ ਲੋਕ, ਜਿਨ੍ਹਾਂ ਦੀ ਗਾਥਾ ਕਾਮਰੇਡ ਅਰਜਨ ਸਿੰਘ ਗੜਗੱਜ ਨੇ ਸਾਡੇ ਲਈ ਪੇਸ਼ ਕੀਤੀ ਤੇ ਅਸੀਂ ਅੱਗੇ ਤੁਹਾਨੂੰ ਸੁਣਾਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।